ਅੱਜ ਆਪਾਂ ਵਿਚਾਰ ਕਰਾਂਗੇ ਬੰਦੇ ਦੇ ਮਨ ਦੇ ਅੰਦਰ, ਦਿਮਾਗ ਦੇ ਅੰਦਰ ਕਿਹੜੀਆਂ ਤਿੰਨ ਧਾਰਾਵਾਂ ਚੱਲਦੀਆਂ ਨੇ, ਜੋ ਗੁਰੂ ਨਾਲ ਜੁੜੀਆਂ ਹੋਈਆਂ ਆਤਮਾ ਉਹ ਆਮ ਇਨਸਾਨ ਦੀ ਬਹੁ ਗਿਣਤੀ ਨੂੰ ਦੇਖ ਕੇ ਸਮਝਾਉਂਦੇ ਨੇ। ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਹ ਤਿੰਨ ਗੁਣ ਚੱਲਦੇ ਨੇ। ਬਹੁ ਗਿਣਤੀ ਤਮੋ ਗੁਣ 'ਚ ਰਹਿੰਦੀ ਹੈ। ਤਮੋ ਗੁਣ ਕੀ ਹੈ? ਤਮਾ, ਬੜੀ ਤਮਾ, ਪ੍ਰਬਲ ਤਮਾ, ਕਿਸੇ ਚੀਜ਼ ਨੂੰ ਪਾਉਣ ਦੀ ਤਮਾ। ਉਹਦੇ ਵਿੱਚ ਦੌਲਤ ਵੀ ਆ, ਸ਼ੋਹਰਤ ਵੀ ਆ, ਰੁਤਬੇ ਵੀ ਆ, ਹਰ ਉਹ ਚੀਜ਼ ਆ ਜਿਹੜੀ ਦੁਨਿਆਵੀ ਤੌਰ ਦੇ ਉੱਤੇ ਇਨਸਾਨ ਅੰਦਰੋਂ ਮੰਗ ਕਰਦਾ। ਤਮਸੀ ਬੰਦਾ ਸਮਾਜ ਲਈ, ਪਰਿਵਾਰ ਲਈ ਔਰ ਧਾਰਮਿਕ ਤੌਰ 'ਤੇ ਸਭ ਤੋਂ ਨੀਵੀਂ ਸ਼੍ਰੇਣੀ ਦਾ, ਔਰ ਤਮਸ ਰੱਖਣ ਵਾਲਾ ਬੰਦਾ ਬਹੁਤ ਹੀ ਬਹੁ ਗਿਣਤੀ ਦੇ ਵਿੱਚ ਹੈ। ਸਮਝ ਲਓ, ਚਾਰ ਹਿੱਸਿਆਂ 'ਚ ਦੁਨੀਆ ਤੇ ਤਿੰਨ ਹਿੱਸੇ ਤਮਸ 'ਚ ਚੱਲਦੀ ਹੈ। ਇੱਕ ਤਮਸੀ ਬੰਦਾ ਹੋਰ ਵੀ ਔਗਣ ਰੱਖਦਾ ਬਹੁਤ ਵੱਡਾ। ਇੱਕ ਤੇ ਉਹ ਚਾਹੁੰਦਾ ਵੀ ਇਹ ਚੀਜ਼ਾਂ ਮੈਨੂੰ ਮਿਲਣ, ਉਹਦੇ ਲਈ ਬੜੀ ਤਮਾ। ਦੂਜਾ ਇਹ ਔਗਣ ਰੱਖਦਾ ਇਹ ਚੀਜ਼ ਦੂਸਰੇ ਨੂੰ ਨਾ ਮਿਲੇ। ਉਹਦੇ 'ਚ ਚਾਹੇ ਉਹਦਾ ਸਗਾ ਭਰਾ ਵਾ, ਭੈਣ ਵਾ, ਕੋਈ ਵੀ ਸਕਾ ਸੰਬੰਧੀ, ਵੀ ਇਹ ਚੀਜ਼ਾਂ ਮੈਨੂੰ ਹੀ ਮਿਲਣ। ਇਸ ਲਈ ਤਮਸ ਰੱਖਣ ਵਾਲਾ ਬੰਦਾ ਤਮਸ ਦੀ ਅੱਗ ਦੇ ਵਿੱਚ ਖੁਦ ਵੀ ਜਲਦਾ, ਪਰਿਵਾਰ ਨੂੰ ਵੀ ਜਲਾਉਂਦਾ, ਔਰ ਸਮਾਜ ਦੇ ਵਿੱਚ ਕਿਉਂਕਿ ਬਹੁ ਗਿਣਤੀ ਇਹਨਾਂ ਦੀ ਹੈ, ਸਮਾਜ ਵੀ ਇਹਨਾਂ ਕੋਲੋਂ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਲੈ ਸਕਦਾ। ਇਸ ਲਈ ਅਸੀਂ ਤਮਸ ਰੱਖਦੇ ਹਾਂ ਕਿ ਨਹੀਂ, ਉਹਦੇ ਲਈ ਸਾਨੂੰ ਪਰਮਾਤਮਾ ਦਾ ਨਾਂ ਲੈ ਕੇ ਆਪਣੇ ਅੰਦਰ ਨੂੰ ਪੜ੍ਹਨਾ ਪਵੇਗਾ, ਨਹੀਂ ਤਾਂ ਨਹੀਂ।